ਸਤਿਕਾਰਯੋਗ ਫਾਦਰ ਸਾਹਿਬਾਨ, ਸਿਸਟਰ ਸਾਹਿਬਾਨ ਅਤੇ ਪਿਆਰੇ ਦੋਸਤੋ, ਅੱਜ ਅਸੀਂ ਇੱਕ ਅਜਿਹੇ ਸੰਤ ਨੂੰ ਯਾਦ ਕਰਦੇ ਹਾਂ ਜਿਸ ਦਾ ਨਾਮ ਸੁਣਦੇ ਹੀ ਖੁਸ਼ੀ, ਦਾਨਸ਼ੀਲਤਾ ਅਤੇ ਪਿਆਰ ਦੀ ਭਾਵਨਾ ਜਾਗਦੀ ਹੈ। ਧੰਨ ਸੰਤ ਨਿਕੋਲਸ, ਜਿਸ ਦਾ ਤਿਉਹਾਰ ਅਸੀਂ 6 ਦਸੰਬਰ ਨੂੰ ਮਨਾਉਂਦੇ ਹਾਂ, ਉਹ ਹਨ ਜਿਨ੍ਹਾਂ ਨੇ ਸਾਨੂੰ ਸ਼ਾਂਤ ਕਾਜ ਦੀ ਪ੍ਰੇਰਨਾ ਦਿੱਤੀ। ਧੰਨ ਸੰਤ ਨਿਕੋਲਸ ਦਾ ਜਨਮ ਤੀਸਰੀ ਸਦੀ ਏਸ਼ੀਆ ਮਾਈਨਰ, ਅੱਜ ਦੀ ਤੁਰਕੀ ਵਿੱਚ ਹੋਇਆ। ਉਹ ਸ਼ੁਰੂ ਤੋਂ ਹੀ ਪਰਮੇਸ਼ਰ ਦੇ ਦਿਆਲੂ ਭਗਤ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਬਿਮਾਰਾਂ ਦੀ ਸੇਵਾ ਅਤੇ ਅਨਾਥਾਂ ਦੀ ਦੇਖਭਾਲ ਵਿੱਚ ਬਿਤਾਈ। ਇੱਕ ਪ੍ਰਸਿੱਧ ਕਹਾਣੀ ਜੋ ਸਾਨੂੰ ਦੱਸਦੀ ਹੈ, ਇੱਕ ਪਿਤਾ ਦੀਆਂ ਤਿੰਨ ਧੀਆਂ ਸਨ, ਪਰ ਉਹਨਾਂ ਦੀ ਸ਼ਾਦੀ ਲਈ ਉਸ ਕੋਲ ਕੁਝ ਵੀ ਨਹੀਂ ਸੀ। ਜਦੋਂ ਇਹ ਸੰਤ ਨਿਕੋਲਸ ਨੂੰ ਪਤਾ ਲੱਗਾ ਤਾਂ ਉਹ ਰਾਤ ਨੂੰ ਚੁੱਪ ਚਪੀਤੇ ਉਹਨਾਂ ਦੇ ਘਰ ਗਿਆ ਅਤੇ ਸੋਨੇ ਦੇ ਸਿੱਕੇ ਸਿੱਟ ਗਿਆ ਤਾਂ ਜੋ ਉਹਨਾਂ ਦੀ ਜ਼ਿੰਦਗੀ ਬਿਹਤਰ ਹੋ ਸਕੇ। ਇਸ ਕਾਰਨ ਉਹ ਦਾਨ ਦੀ ਮਿਸਾਲ ਅਤੇ ਬੱਚਿਆਂ ਦੇ ਰੱਖਿਅਕ ਸੰਤ ਕਹਾਏ। ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਕਿ ਸੱਚਾ ਤੋਹਫ਼ਾ ਉਹ ਨਹੀਂ ਜੋ ਪੈਸਿਆਂ ਨਾਲ ਖਰੀਦਿਆ ਜਾਵੇ, ਸਗੋਂ ਉਹ ਹੈ ਜੋ ਪਿਆਰ ਨਾਲ ਦਿੱਤਾ ਜਾਵੇ। ਉਹ ਸਾਨੂੰ ਸਿਖਾਉਂਦੇ ਹਨ ਕਿ ਖੁਸ਼ੀ ਸਿਰਫ ਲੈਣ ਲਈ ਨਹੀਂ, ਸਗੋਂ ਦੇਣ ਨਾਲ ਮਿਲਦੀ ਹੈ ਅਤੇ ਛੋਟੀ ਜਿਹੀ ਖੁਸ਼ੀ ਅਤੇ ਭਲਾਈ ਦੀ ਕਮਾਈ ਜ਼ਿੰਦਗੀ ਵਿੱਚ ਰੌਸ਼ਨੀ ਭਰ ਦਿੰਦੀ ਹੈ। ਪਿਆਰੇ ਦੋਸਤੋ, ਆਓ ਅਸੀਂ ਸੰਤ ਨਿਕੋਲਸ ਦਾ ਤਿਉਹਾਰ ਮਨਾਉਂਦੇ ਹੋਏ ਇਹ ਮੰਗੀਏ ਕਿ ਦਿਲੋਂ ਲੋਕਾਂ ਨੂੰ ਪਿਆਰ ਕਰੀਏ ਅਤੇ ਦਾਨਸ਼ੀਲਤਾ ਦੀ ਭਾਵਨਾ ਆਪਣੇ ਦਿਲ ਵਿੱਚ ਜਗਾਈਏ। ਆਓ ਅਸੀਂ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੀਏ। ਹੇ ਸੰਤ ਨਿਕੋਲਸ, ਸਾਨੂੰ ਵੀ ਆਪਣੇ ਵਾਂਗ ਦਾਨਸ਼ੀਲ ਬਣਾ ਅਤੇ ਬਿਨਾਂ ਲਾਲਚ ਤੋਂ ਪਿਆਰ ਕਰਨਾ ਸਿਖਾ ਅਤੇ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਲਈ ਮਿਹਰ ਬਣ ਸਕੀਏ। ਆਮੀਨ। ਧੰਨਵਾਦ।